ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ ਬਹੁਤ ਜ਼ਰੂਰੀ 3 ਤੱਤ, ਜਿਨ੍ਹਾਂ ਦੇ ਵਿੱਚ ਇੱਕ ਸੈਕੰਡਰੀ ਤੱਤ ਆ ਜਾਂਦਾ ਅਤੇ 2 ਛੋਟੇ ਤੱਤ, ਸੂਖਮ ਤੱਤ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੇ ਕਿ ਕਣਕ ਦੇ ਵਿੱਚ ਚੰਗਾ ਝਾੜ, ਰਿਕਾਰਡ ਝਾੜ। ਇੱਕ ਤਾਂ ਹੁੰਦਾ ਨਾ ਔਸਤ ਝਾੜ ਆਪਣਾ ਵੀ 45 ਮਣ ਆ ਗਿਆ, 50 ਮਣ ਆ ਗਿਆ, 52 ਮਣ ਆ ਗਿਆ, ਕਿਉਂਕਿ ਜਿਹੜੀਆਂ ਹੁਣ ਡਬਲ ਡਵਾਰਫ ਵੈਰਾਈਟੀਆਂ ਆਉਂਦੀਆਂ ਨੇ ਇਹਨਾਂ ਦਾ ਪੋਟੈਂਸ਼ੀਅਲ ਇੰਨਾ ਜ਼ਿਆਦਾ ਵੀ 50 52 ਤਾਂ ਆ ਜਾਂਦਾ। ਇੱਦੋਂ ਜੇ ਆਪਾਂ ਚੰਗਾ ਝਾੜ, ਜੇ ਆਪਾਂ ਨੂੰ ਲੱਗਦਾ ਕਿ ਆਪਾਂ 5, 7, 10 ਮਣ ਵੀ ਵੱਧ ਝਾੜ ਲੈ ਜਾਈਏ, ਤਾਂ ਆਪਣਾ ਜੇ ਆਪਾਂ 5 ਕਿੱਲੇ 10 ਕਿੱਲੇ ਦੀ ਕਾਸ਼ਤ ਕਰ ਰਹੇ ਹਾਂ ਤਾਂ ਉਹਦੇ ਵਿੱਚ ਘੱਟ ਖਰਚੇ ਦੇ ਵਿੱਚ, ਇਹ ਨਹੀਂ ਕਿ ਆਪਾਂ ਖਰਚਾ ਵੀ ਵਧਾ ਲਈਏ, ਮਤਲਬ ਦਾੜ੍ਹੀ ਨਾਲੋਂ ਮੁੱਛਾਂ ਵਧਾ ਲਈਏ ਅਤੇ ਉਹਦਾ ਫਿਰ ਫਾਇਦਾ ਨਾ ਹੋਵੇ ਕਿ ਖਰਚਾ ਹੀ ਆਪਾਂ ਇੰਨਾ ਕਰ ਲਈਏ, ਝਾੜ 2-4 ਮਣ ਵਧੇ ਦਾ ਫਾਇਦਾ ਨਾ ਹੋਵੇ। ਬਹੁਤ ਘੱਟ ਖਰਚ ਦੇ ਵਿੱਚ ਚੰਗਾ ਝਾੜ, ਕਿਉਂਕਿ ਜਿਹੜੇ ਇਹ 3 ਤੱਤ ਨੇ ਖਾਸ ਤੌਰ 'ਤੇ, ਜਿਨ੍ਹਾਂ ਦੇ ਵਿੱਚ ਸੈਕੰਡਰੀ ਤੱਤ ਹੈ ਸਲਫਰ ਅਤੇ ਜਿਹੜੇ ਸੂਖਮ ਤੱਤ ਨੇ, ਛੋਟੇ ਤੱਤ ਨੇ, ਉਹਨਾਂ ਦੇ ਵਿੱਚ ਮੈਂਗਨੀਜ਼ ਅਤੇ ਜ਼ਿੰਕ। ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਖਾਸ ਤੌਰ 'ਤੇ ਹਲਕੀਆਂ ਜ਼ਮੀਨਾਂ 'ਚ ਤਾਂ ਤਕਰੀਬਨ ਸਾਰੀਆਂ ਦੇ ਵਿੱਚ, ਦਰਮਿਆਨੀਆਂ ਜ਼ਮੀਨਾਂ 'ਚ ਅਤੇ ਕਰਰਾਠੀਆਂ ਜ਼ਮੀਨਾਂ 'ਚ, ਕਿਉਂਕਿ ਪੀਐਚ ਆਪਣੀ 7 ਤੋਂ ਉੱਪਰ ਅਤੇ ਕਾਫੀ ਜ਼ਮੀਨਾਂ ਦੇ ਵਿੱਚ, ਕਿਉਂਕਿ ਜਿੱਥੇ ਕੇਵਲ ਅਤੇ ਕੇਵਲ ਅੰਡਰਗਰਾਊਂਡ ਪਾਣੀ ਜਿਹੜਾ ਥੱਲੇ ਵਾਲਾ ਆਪਾਂ ਬੋਰ ਵਾਲਾ ਪਾਣੀ ਲਾਉਣੇ, ਨਹਿਰੀ ਪਾਣੀ ਘੱਟ ਲੱਗਦਾ, ਪਾਣੀ ਦੀ ਕੁਆਲਿਟੀ ਵੀ ਜਿਹੜੀ ਹੈਗੀ ਹੈ ਖਰਾਬ ਹੈ, ਦਿਨੋਂ ਦਿਨ ਜਿਹੜੀ ਹੈਗੀ ਵਿਗੜਦੀ ਜਾ ਰਹੀ ਹੈ, ਜਿਹਦੇ ਨਾਲ ਨਿਊਟ੍ਰੀਸ਼ਨ ਇੰਬੈਲੈਂਸ ਹੋ ਰਿਹਾ। ਅਤੇ ਇਹ ਸੂਖਮ ਤੱਤ ਆਪਾਂ ਘੱਟ ਖਰਚੇ 'ਚ ਪੂਰੇ ਕਰਕੇ, ਖਾਸ ਤੌਰ 'ਤੇ ਮੈਂਗਨੀਜ਼ ਅਤੇ ਜ਼ਿੰਕ, ਤਾਂ ਬੜਾ ਚੰਗਾ ਝਾੜ ਆਪਾਂ ਲੈ ਸਕਦੇ ਹਾਂ। ਪਿਛਲੇ ਸਾਲਾਂ ਦੇ ਵਿੱਚ ਕਿਸਾਨ ਵੀਰਾਂ ਨੂੰ ਮੈਂ ਸਪਰੇਅ ਜਿਹੜੀ ਦੱਸੀ ਸੀਗੀ, ਤਕਰੀਬਨ ਤਕਰੀਬਨ 4-5 ਸਾਲ ਤੋਂ ਜਿਹੜੇ ਕਿਸਾਨ ਵੀਰ ਕਰ ਰਹੇ, ਤੁਹਾਨੂੰ ਥੱਲੇ ਕਮੈਂਟ ਕਰਕੇ ਵੀ ਦੱਸ ਦੇਣਗੇ ਉਹਦੇ ਰਿਜ਼ਲਟ ਕੀ ਆ, ਕਿਉਂਕਿ ਝੋਨੇ 'ਚ ਵੀ ਆਪਾਂ ਦੱਸਦੇ ਹੁੰਦੇ ਹਾਂ। ਕਰਨਾ ਨਾ ਕਰਨਾ ਉਹ ਤੁਹਾਡੀ ਖੁਸ਼ੀ ਆ, ਮੇਰਾ ਮਕਸਦ ਹੈਗਾ ਦੱਸਣਾ, ਕਿਉਂਕਿ ਇਹਨਾਂ ਦੇ ਵਿੱਚ ਜਿਵੇਂ ਹੁਣ ਆਪਾਂ ਜੇ ਸਲਫਰ ਦੀ ਗੱਲ ਲੈ ਲਈਏ, ਤੁਸੀਂ ਯੂਰੀਆ ਆਪਾਂ ਜੇ ਫਰਜ਼ ਕਰ ਲਓ ਯੂਰੀਆ ਜਿੰਨੀ ਮਰਜ਼ੀ ਪਾਈ ਚੱਲੀਏ, ਨਾਈਟ੍ਰੋਜਨ ਮੈਟਾਬੋਲਿਜ਼ਮ ਆ ਜਿਹੜਾ ਉਹਦੇ ਵਿੱਚ ਵੱਡਾ ਰੋਲ ਸਲਫਰ ਦਾ। ਜੇ ਸਲਫਰ ਦੀ ਘਾਟ ਆ ਤੁਹਾਡੀ, ਯੂਰੀਆ ਪਾਈ ਉਨਾ ਰਿਜ਼ਲਟ ਨਹੀਂ ਦੇਊਗੀ ਜਿੰਨਾ ਸਲਫਰ ਕੰਟੈਂਟ ਜੇ ਪੂਰਾ ਤਾਂ ਉਹ ਸ਼ਾਨਦਾਰ ਨਤੀਜਾ ਮਿਲੂਗਾ। ਜਿਹੜਾ ਮੈਂਗਨੀਜ਼ ਹੈ, ਜਿਵੇਂ ਫੋਟੋ ਸਿਸਟਮ ਨੇ ਕੰਮ ਕਰਨਾ, ਫੋਟੋਸਿੰਥੈਸਿਸ ਹੋਣੀ ਹੈ, ਜਿਹਦੇ ਵਿੱਚ ਫੋਟੋ ਸਿਸਟਮ 1 ਅਤੇ 2 ਹੈ। ਫੋਟੋ ਸਿਸਟਮ 2 ਦੇ ਵਿੱਚ ਬੜਾ ਮਹੱਤਵਪੂਰਨ ਰੋਲ ਹੈ ਜਿਹੜਾ ਮੈਂਗਨੀਜ਼ ਦਾ। ਜੇ ਮੈਂਗਨੀਜ਼ ਦੀ ਘਾਟ ਹੈ, ਫੋਟੋਸਿੰਥੈਸਿਸ ਪ੍ਰੋਪਰ ਨਹੀਂ ਹੋਣੀਗੀ, ਜਿਹਨੂੰ ਆਪਾਂ ਕਹਿ ਲਈਏ ਕਿ ਚੁੱਲ੍ਹਾ ਹੀ ਨਹੀਂ ਚੱਲਣਾ ਹੈਗਾ ਅਤੇ ਖਾਣਾ ਨਹੀਂ ਬਣਨਾ, ਅਤੇ ਫਿਰ ਜਿਹੜੀ ਐਨਰਜੀ ਹੈ ਜਾਂ ਭੋਜਨ ਬੂਟੇ ਨੇ ਬਣਾਉਣਾ, ਜਿਹਦੇ ਨਾਲ ਉਹਨੇ ਫੋਟ ਲੈਣੀ ਹੈ ਅਤੇ ਜਿਹੜਾ ਡਰਾਈ ਮੈਟਰ ਪ੍ਰੋਡਕਸ਼ਨ ਕਰਨੀ ਹੈ। ਫਿਰ ਆ ਗਿਆ ਤੁਹਾਡਾ ਜ਼ਿੰਕ, ਜਿਹਦੇ ਵਿੱਚ ਕਾਰਬੋਹਾਈਡਰੇਟ ਬਣਨੇ, ਪ੍ਰੋਟੀਨ ਕੰਟੈਂਟ ਬਣਨਾ, ਐਂਜ਼ਾਈਮ ਐਕਟੀਵੇਸ਼ਨ ਹੋਣੀ ਅਤੇ ਕਲੋਰੋਫਿਲ ਕੰਟੈਂਟ ਪੂਰਾ ਹੋਣਾ, ਹਰਾ ਮਾਦਾ ਪੂਰਾ ਹੋਣਾ। ਹਰੀ ਛਤਰੀ ਜੇ ਲੰਮਾ ਚਿਰ ਸਮਾਂ ਬਰਕਰਾਰ ਰਹੂਗੀ ਤਾਂ ਚੰਗਾ ਝਾੜ ਮਿਲੂਗਾ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਆਪਣੇ ਹੁਣ ਆਪਾਂ ਮਿੱਟੀ ਟੈਸਟ ਕਰਾਉਣੇ ਕਿ ਜਿਹੜੇ ਨੋਰਮਲ ਆਪਣੇ ਜ਼ਮੀਨ ਦੇ ਵਿੱਚ ਤੱਤ ਆਉਂਦੇ ਆ, ਜਿਹੜੇ ਤਾਂ ਜ਼ਰੂਰਤ ਤੋਂ ਜ਼ਿਆਦਾ ਆ ਜਾਂਦੇ, ਹਾਈ ਆ ਜਾਂਦੇ, ਉਹਨਾਂ ਦੇ ਵਿੱਚ ਤਾਂ ਜ਼ਰੂਰਤ ਨਹੀਂ ਹੁੰਦੀ। ਹੁਣ ਜਿਹੜੀਆਂ ਨਾਈਟ੍ਰੋਜਨ ਜੇ ਆਪਣੀ ਜ਼ਮੀਨ 'ਚ ਠੀਕ ਆ, ਦਰਮਿਆਨੀਆਂ ਜ਼ਮੀਨਾਂ ਵਾਸਤੇ ਜਿਹੜੀ ਆਪਣੇ 2 ਗੱਟੇ ਦੀ ਸਿਫਾਰਸ਼ ਉਹ ਤਾਂ ਹੈ ਕਿ ਜੇ ਆਪਣੇ ਨਾਈਟ੍ਰੋਜਨ ਠੀਕ ਵੀ ਕੰਟੈਂਟ ਹੈ ਨਾ, ਜਿਹੜਾ ਆਪਾਂ ਉੱਤੋਂ ਦੇਣੀ ਆ ਚੀਜ਼, ਮਤਲਬ ਜਿਹੜਾ ਆਪਾਂ 50 ਮਣ 60 ਮਣ ਦੀ ਗੱਲ ਕਰਦੇ, ਕੋਈ ਨਾ ਕੋਈ ਦੇਣਾ ਤਾਂ ਹੈਗਾ ਨਾ ਆਪਾਂ ਫਸਲ ਨੂੰ, ਫੇਰ ਹੀ ਕੁਛ ਨਾ ਕੁਛ ਜਿਹੜੀ ਹੈਗੀ ਆਪਾਂ ਪੈਦਾਵਾਰ ਲੈ ਸਕਦੇ ਹਾਂ। ਹਰ ਸਾਲ ਆਪਾਂ 50 60 ਮਣ 65 ਮਣ ਤਾਈਂ ਕਣਕ ਲੈਂਦੇ ਹਾਂ, 80 90 ਮਣ ਤਾਈਂ ਝੋਨਾ ਲੈਂਦੇ ਹਾਂ, ਅਤੇ ਉਹਦੇ ਵਿੱਚ ਸਮਾਨ ਜਿਹੜਾ ਹੈਗਾ ਜਾਂ ਆਪਾਂ ਕਹਿ ਲਈਏ ਕਿ ਔਰਗੈਨਿਕ ਮੈਟਰ ਹੈ ਜਾਂ ਤੱਤ ਹੈ, ਖਾਦ ਪਦਾਰਥ ਹੈ, ਉਹਦੇ ਵਿੱਚ ਕਾਰਬਨ ਹੈ, ਉਹ ਜਿਹੜੀ ਉਨੀ ਐਡ ਨਹੀਂ ਹੋ ਰਹੀ। ਤਾਂ ਇਸ ਕਰਕੇ ਜਿਹੜਾ ਨਿਊਟ੍ਰੀਸ਼ਨ ਬੈਲੈਂਸ ਬੜਾ ਜ਼ਰੂਰੀ ਹੈ। ਮੈਂਗਨੀਜ਼ ਦੀ ਘਾਟ ਬਾਰੇ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਹਦੇ ਬਾਰੇ ਮੈਂ ਵੱਖਰੀ ਡਿਟੇਲ 'ਚ ਵੀ ਵੀਡੀਓ ਪਾ ਦੂੰ ਡੋਜ਼ ਬਾਰੇ। ਜਿਹੜੀ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਮੈਂਗਨੀਜ਼ ਕੋਰ 'ਤੇ ਕਰਨੀ ਆ 0.5%, ਜਿਹਦੇ ਵਿੱਚ ਆਪਾਂ 200 ਲੀਟਰ 'ਚ 1 ਕਿੱਲੋ ਕਹਿ ਲਈਏ, ਅਤੇ ਨਾਲ ਆਪਾਂ ਉਹਦੀ ਐਫੀਸ਼ੀਐਂਸੀ ਵਧਾਉਣ ਵਾਸਤੇ ਜਿਵੇਂ ਮੈਂ ਇਹ ਤਜਰਬੇ ਕੀਤੇ ਹੋਏ ਸਾਰੇ, ਕਿੱਲੋ 1.5 ਕਿੱਲੋ ਤਾਈਂ ਤੁਸੀਂ 2 ਕਿੱਲੋ ਤਾਈਂ ਵੀ ਯੂਰੀਆ ਪਾ ਸਕਦੇ, ਕਿੱਲੋ ਵੀ ਬਹੁਤ ਵਧੀਆ ਰਿਜ਼ਲਟ ਦੇ ਜਾਂਦੀ ਹੈ। ਜਾਂ ਤੁਸੀਂ ਨੈਨੋ ਯੂਰੀਆ ਪਾਉਣੀ ਉਹ 200 ml ਨਾਲ ਪਾ ਸਕਦੇ ਆ। ਅਤੇ ਇਹ ਪਾਣੀ ਤੋਂ ਬਾਅਦ ਖਾਸ ਤੌਰ 'ਤੇ ਜਿਹੜੀ ਜਿੰਕ ਤਾਂ ਕਿਉਂਕਿ DAP ਆਪਣੀ ਹਰ ਸਾਲ ਆਪਾਂ ਪਾ ਰਹੇ ਹਾਂ, ਕਈ ਕਿਸਾਨ ਵੀਰ ਝੋਨੇ ਨੂੰ ਵੀ ਪਾ ਦਿੰਦੇ, ਅਤੇ ਜਿੱਥੇ ਫਾਸਫੋਰਸ ਜ਼ਿਆਦਾ ਉੱਥੇ ਜਿੰਕ ਦੀ ਡੈਫੀਸ਼ੀਐਂਸੀ ਆਉਣੀ ਆਉਣੀ ਹੈ। ਕਣਕ ਝੋਨਾ ਫਸਲੀ ਚੱਕਰ ਹੈ, ਹਲਕੀਆਂ ਜ਼ਮੀਨਾਂ 'ਚ, ਦਰਮਿਆਨੀਆਂ ਜ਼ਮੀਨਾਂ 'ਚ pH high ਹੈ, ਉੱਥੇ ਜਿੰਕ ਦੀ ਸਲਫਰ ਦੀ ਬੜੀ ਘਾਟ ਆਉਂਦੀ ਹੈ। ਇਸ ਕਰਕੇ ਜਿਹੜਾ ਹੈਗਾ ਮੈਂਗਨੀਜ਼, ਜਿੰਕ, ਕਲੀ ਦਾ ਪਾਣੀ, ਯੂਰੀਆ। ਜਿਹੜੀ ਕੱਲੀ ਜਿੰਕ ਦੀ ਕਰਨੀ ਤੁਸੀਂ ਕੱਲੀ ਜਿੰਕ ਵੀ ਕਰ ਸਕਦੇ ਆ, ਕਿੱਲੋ ਜਿੰਕ, ਅੱਧਾ ਕਿੱਲੋ ਕਲੀ ਦਾ ਪਾਣੀ, ਨਾਲ 150 ਲੀਟਰ ਪਾਣੀ, ਕਿੱਲੋ 2 ਕਿੱਲੋ ਤੁਸੀਂ ਵਿੱਚ ਯੂਰੀਆ ਪਾ ਲਓ, ਬੜੇ ਸ਼ਾਨਦਾਰ ਨਤੀਜੇ ਮਿਲਦੇ ਆ। ਜਿੱਥੇ ਤੁਹਾਡੀ ਹਲਕੀ ਜਿੰਕ ਜੇ ਤੁਸੀਂ ਜ਼ਮੀਨ 'ਚ ਪਾਉਣਾ ਚਾਹੁੰਦੇ, ਫਰਜ਼ ਕਰ ਲਓ ਤੁਸੀਂ 20 ਕਿੱਲੋ ਜਾਂ 15 20 ਕਿੱਲੋ 25 ਕਿੱਲੋ ਤਾਈਂ ਝੋਨੇ 'ਚ ਪਾਈ, ਫਿਰ ਤਾਂ ਤੁਹਾਡੇ ਘਾਟ ਆਉਣ ਦੇ ਚਾਂਸ ਨਹੀਂ, ਕਿਉਂਕਿ ਆਪਾਂ ਜਿੰਕ ਵੀ ਜਿਹੜੀ ਕੰਟੈਂਟ ਥੋੜ੍ਹਾ ਪਾਉਂਦੇ, 5-7 ਕਿੱਲੋ ਪਾ ਲੈਂਦੇ ਹਾਂ 21% ਵਾਲਾ ਝੋਨੇ ਦੇ ਵਿੱਚ, ਉਹਦਾ ਅਗਾਂਹ ਆਪਾਂ ਨੂੰ ਕੋਈ ਇੰਨਾ ਫਾਇਦਾ ਨਹੀਂ ਹੁੰਦਾ। ਉੱਤੇ ਆਪਾਂ ਸਪਰੇਆਂ 2-3 ਕਰ ਲਈਏ ਤਾਂ ਉਹ ਆਪਣਾ ਝੋਨੇ ਦੇ ਵਿੱਚ ਆਪਣਾ ਕੰਮ ਜਿਹੜਾ ਹੈਗਾ ਵਧੀਆ ਰਿਜ਼ਲਟ ਮਿਲ ਜਾਂਦਾ, ਅਤੇ ਕਣਕ ਦੇ ਵਿੱਚ ਇੱਕ ਦੋ ਸਪਰੇਆਂ ਜਿਹੜੀਆਂ ਕਣਕ ਦੇ ਵਿੱਚ ਕਰ ਲਈਏ ਉਹਦਾ ਵਧੀਆ ਨਤੀਜਾ ਮਿਲ ਜਾਂਦਾ। ਜੇ ਥੱਲੇ ਪਾਉਣੀ ਚਾਹੁੰਦੇ ਬਿਜਾਈ ਟਾਈਮ ਤੁਹਾਨੂੰ ਜਿੱਥੇ ਜ਼ਮੀਨਾਂ 'ਚ ਘਾਟ ਆ 20-25 ਕਿੱਲੋ ਜਿਹੜੀ ਜਿੰਕ 21% ਪਾਉਣੀ, ਉਹ 3 ਸਾਲ ਆਪਾਂ ਨੂੰ ਕੰਮ 2 ਤੋਂ 3 ਸਾਲ ਦੇ ਜਾਂਦੀ ਹੈ। ਪਰ ਉਹ ਥੋੜ੍ਹਾ ਜਿਹਾ ਸੌਦਾ ਆਪਾਂ ਨੂੰ ਇੱਕਦਮ ਜਿਹੜਾ ਮਹਿੰਗਾ ਲੱਗਦਾ ਕਿ 20 ਕਿੱਲੋ ਜਾਂ 25 ਕਿੱਲੋ ਜਿੰਕ ਪਾਈਏ, ਉਹਦੀ ਥਾਂ 'ਤੇ ਜੇ ਆਪਣਾ ਕਿੱਲੋ ਵਾਲੀਆਂ 2 ਵਾਰੀ ਸਪਰੇਆਂ ਕਰ ਲਈਏ ਤਾਂ ਉਹ ਸਸਤਾ ਅਤੇ ਸ਼ਾਨਦਾਰ ਨਤੀਜੇ ਨਾਲੇ ਉੱਪਰੋਂ ਜਿਹੜਾ ਹੈਗਾ ਸਪਰੇਅ ਦਾ ਰਿਜ਼ਲਟ ਬਹੁਤ ਵਧੀਆ ਮਿਲਦਾ। ਅਤੇ ਜਿਹੜੀ ਸਲਫਰ ਹੈ, ਜਿੱਥੇ ਤੁਹਾਡੀ ਸਲਫਰ ਦੀ ਘਾਟ ਆ ਉੱਥੇ ਬਿਜਾਈ ਟਾਈਮ ਤੁਸੀਂ ਸਿੰਗਲ ਸੁਪਰ ਫੋਸਫੇਟ ਪਾ ਸਕਦੇ DAP ਦੀ ਜਗ੍ਹਾ 'ਤੇ। ਜਿੱਥੇ DAP ਪਾਈ ਆ ਉੱਥੇ ਤੁਸੀਂ ਜਿਹੜੀ ਹੈਗੀ ਨਾਲ ਬੈਂਟੋਨਾਈਟ ਸਲਫਰ ਆ ਜਿਹੜੀ 17-18 ਕਿੱਲੋ ਜਿੱਥੇ ਘਾਟ ਆ 17-18 ਕਿੱਲੋ ਬੈਂਟੋਨਾਈਟ ਸਲਫਰ ਜਾਂ 100 ਕਿੱਲੋ ਜਿਪਸਮ ਪਾ ਸਕਦੇ ਹਾਂ। ਕਿਉਂਕਿ ਜੇ ਮੀਂਹ ਪੈਂਦਾ ਜਿਹੜੇ ਥੋੜ੍ਹੇ ਥੋੜ੍ਹੇ ਰੁਕ ਰੁਕ ਕੇ ਕਈ ਵਾਰ ਮੀਂਹ ਪੈਂਦਾ ਜਾਂ ਆਪਣਾ ਭਾਰਾ ਪਾਣੀ ਲੱਗ ਜਾਂਦਾ, ਸਲਫਰ ਦੀ ਘਾਟ ਕਾਫੀ ਖਾਸ ਤੌਰ 'ਤੇ ਹਲਕੀਆਂ ਜ਼ਮੀਨਾਂ, ਕਣਕ ਝੋਨਾ ਫਸਲੀ ਚੱਕਰ 'ਚ ਆ ਜਾਂਦਾ। ਤਾਂ ਉੱਥੇ ਖੜ੍ਹੀ ਫਸਲ ਦੇ ਵਿੱਚ ਵੀ ਆਪਾਂ ਸਲਫਰ ਕੰਟੈਂਟ ਪੂਰਾ ਕਰਨ ਵਾਸਤੇ ਪਹਿਲੇ ਪਾਣੀ ਤੋਂ ਪਹਿਲਾਂ ਜੇ ਤੁਸੀਂ ਨਹੀਂ ਪਾਇਆ, ਕਿਉਂਕਿ ਕਈ ਕਿਸਾਨ ਵੀਰ ਪਹਿਲੇ ਪਾਣੀ ਤੋਂ ਪਹਿਲਾਂ ਪਾ ਲੈਂਦੇ, ਤਾਂ ਉੱਥੇ ਆਪਣੇ ਡੈਫੀਸ਼ੀਐਂਸੀ ਆਉਣ ਦੇ ਚਾਂਸ ਘੱਟ ਆ, ਨਾਲੇ ਜ਼ਮੀਨ ਹਵਾਦਾਰ ਹੋ ਜਾਂਦੀ ਅਤੇ ਫਸਲ ਜਿਹੜੀ ਹੈਗੀ ਆ ਰੁਕਦੀ ਨਹੀਂ ਹੈਗੀ। ਜੇ ਘਾਟ ਆਈ ਤਾਂ ਤੁਸੀਂ ਪਾਓਗੇ, ਉਹ ਰਿਕਵਰੀ ਤਾਂ ਕਰ ਲੂਗੀ ਫਸਲ, ਪਰ ਜਿਹੜਾ ਹੈਗਾ ਆਪਾਂ ਕਹਿ ਲਈਏ ਨਾ ਵੀ ਝਾੜ ਨੂੰ ਜਿਹਨੂੰ ਛੂਹਣਾ ਹੁੰਦਾ, ਕਿਉਂਕਿ ਲਗਾਤਾਰ ਜੇ ਫਸਲ ਦਾ ਵਾਧਾ ਬਰਕਰਾਰ ਰਹੇ ਫਿਰ ਚੰਗਾ ਝਾੜ ਮਿਲਦਾ। ਬਹੁਤ ਬਹੁਤ ਧੰਨਵਾਦ।